ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਜੀ, ਚੌਲ ਬਣਾਵਾਂਗੇ। ਗੈਸ ਆਪਾਂ ਨੇ ਕਰ ਲਿਆ ਔਨ। ਚੌਲ ਜੀ ਆਪਾਂ ਨੇ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖਤੇ ਸੀਗੇ। ਚਾਰ ਪੰਜ ਵਾਰੀ ਪਾਣੀ ਪਾ ਕੇ ਚੰਗੀ ਤਰ੍ਹਾਂ ਆਪਾਂ ਨੇ ਵਾਸ਼ ਕਰ ਲਏ ਜੀ। ਇੱਕ ਕੌਲੀ ਆਪਾਂ ਲਈ ਸੀ ਚੌਲਾਂ ਦੀ। ਆਪਾਂ ਨੂੰ ਜੀ ਪਾਣੀ ਮਿਣ ਕੇ ਪਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਆਪਾਂ ਨੇ ਬੋਇਲ ਕਰਕੇ। ਹਾਂਜੀ, ਲਓ ਜੀ, ਪਾਣੀ ਆਪਾਂ ਨੇ ਪਾ ਲਿਆ ਤੇ ਆਪਾਂ ਖੁੱਲ੍ਹੇ ਹੀ ਰੱਖ ਕੇ ਚੌਲ ਬਣਾਵਾਂਗੇ ਬੋਇਲ ਕਰਕੇ। ਜਿਹੜਾ ਐਕਸਟਰਾ ਪਾਣੀ ਹੋਊਗਾ ਆਪਾਂ ਕੱਢ ਦਾਂਗੇ, ਜਿਸ ਕਰਕੇ ਆਪਾਂ ਨੂੰ ਪਾਣੀ ਮਿਣ ਕੇ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਜੀ। ਆਪਾਂ ਨਾ ਥੋੜ੍ਹੀ ਜਿਹੀ ਇਹਦੇ ਵਿੱਚ ਜੀ ਹਲਦੀ ਪਾ ਦਾਂਗੇ ਬਸ ਕਲਰ ਵਾਸਤੇ। ਆਪਾਂ ਕੋਈ ਵੀ ਰੰਗ ਵਗੈਰਾ ਨਹੀਂ ਪਾਉਂਦੇ ਹੈਗੇ। ਹੋਰ ਆਪਾਂ ਨੇ ਚੌਲਾਂ ਦੇ ਵਿੱਚ ਕੁਛ ਨਹੀਂ ਪਾਉਣਾ ਹੈਗਾ ਜੀ। ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਵਿੱਚ ਵਿੱਚ ਆਪਾਂ ਇਹਨੂੰ ਚੈੱਕ ਕਰੀ ਜਾਵਾਂਗੇ। ਤੇ ਜਦੋਂ ਹੁਣ ਆਪਾਂ ਇਹਨਾਂ ਨੂੰ ਜੀ ਬੋਇਲ ਹੋਣ ਲੱਗ ਜਾਣਗੇ, ਫਿਰ ਆਪਾਂ ਗੈਸ ਨੂੰ ਜੀ ਸਿਮ ਕਰ ਦਾਂਗੇ। ਹਾਂਜੀ, ਚੌਲ ਆਪਣੇ ਬੋਇਲ ਹੋ ਰਹੇ ਨੇ ਤੇ ਹੁਣ ਆਪਾਂ ਨੇ ਜਿਹੜਾ ਗੈਸ ਆ ਜੀ ਉਹ ਸਿਮ ਕਰਤਾ। ਇੱਧਰ ਆਪਾਂ ਨਾਲ ਦੀ ਨਾਲ ਦੂਜੀ ਸਾਈਡ ਦੀ ਚੌਲਾਂ ਦਾ ਤੜਕਾ ਤਿਆਰ ਕਰਕੇ ਰੱਖ ਲਾਂਗੇ। ਆਪਾਂ ਨੇ ਇੱਕ ਪਿਆਜ਼ ਕੱਟ ਲਿਆ ਜੀ। ਨਾਲ ਦੀ ਨਾਲ ਜੀ ਆਪਾਂ ਚੌਲਾਂ ਨੂੰ ਵੀ ਚੈੱਕ ਕਰੀ ਜਾਵਾਂਗੇ। ਸਰ੍ਹੋਂ ਦਾ ਆਪਾਂ ਨੇ ਤੇਲ ਐਡ ਕਰ ਲਿਆ ਜੀ। ਆਪਾਂ ਨੇ ਇੱਕ ਜੀ ਮੀਡੀਅਮ ਸਾਈਜ਼ ਦਾ ਪਿਆਜ਼ ਕੱਟਿਆ। ਇੰਨੀ ਕੁ ਬਿਲਡ ਰੱਖ ਦਾਂਗੇ, ਫਿਰ ਆਪਣੇ ਚੌਲ ਨੇ ਜਿਹੜੇ ਉਬਲ ਕੇ ਬਾਹਰ ਨਹੀਂ ਆਉਣਗੇ। ਆਪਾਂ ਚੌਲਾਂ ਨੂੰ ਜੀ ਜਦੋਂ ਬਣਾਉਣੇ ਨੇ, ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਦਿੰਦੇ ਹੁੰਦੇ ਹਾਂ। ਫਿਰ ਚਾਰ ਪੰਜ ਵਾਰੀ ਪਾਣੀ ਪਾ ਕੇ ਚੰਗੀ ਤਰ੍ਹਾਂ ਵਾਸ਼ ਕਰ ਲੈਂਦੇ ਹੁੰਦੇ। ਹਾਂਜੀ, ਜਦੋਂ ਆਪਾਂ ਭਿਉਂ ਕੇ ਰੱਖ ਦਿੰਦੇ ਹਾਂ ਜੀ, ਫਿਰ ਚੌਲ ਆਪਣੇ ਜਲਦੀ ਬਣ ਜਾਂਦੇ ਨੇ। ਆਪਾਂ ਅੱਧਾ ਕੁ ਘੰਟਾ ਭਿਉਂ ਤੇ ਸੀ, ਆਪਾਂ 1 ਘੰਟਾ ਵੀ ਭਿਉਂ ਸਕਦੇ ਹਾਂ ਇਹਨਾਂ ਨੂੰ। ਗੈਸ ਆਪਾਂ ਨੇ ਸਿਮ ਕਰਿਆ ਜੀ, ਆਪਾਂ ਢੱਕ ਦਾਂਗੇ। ਤੇ ਇੱਧਰ ਨਾਲ ਦੀ ਨਾਲ ਜੀ ਆਪਣਾ ਤੜਕਾ ਵੀ ਤਿਆਰ ਹੋ ਰਿਹਾ।
ਆਪਾਂ ਜਿਹੜੇ ਦੇਸੀ ਘਿਓ ਦਾ ਵੀ ਤੜਕਾ ਲਾ ਸਕਦੇ ਹਾਂ, ਤੇ ਆਪਾਂ ਕਦੇ ਕਦੇ ਦੇਸੀ ਘਿਓ ਦਾ ਵੀ ਲਾ ਲੈਂਦੇ ਹਾਂ ਤੇ ਕਈ ਵਾਰੀ ਆਪਾਂ ਸਰ੍ਹੋਂ ਦੇ ਤੇਲ ਦਾ ਵੀ ਲਾ ਲੈਂਦੇ ਹਾਂ। ਸਿਮ ਕਰਕੇ ਥੋੜ੍ਹਾ ਜਿਹਾ ਢੱਕ ਦਾਂਗੇ ਜੀ। ਪਿਆਜ਼ਾਂ ਨੂੰ ਆਪਾਂ ਥੋੜ੍ਹੇ ਜਿਹੇ ਲਾਈਟ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਪਕਾ ਲਾਂਗੇ। ਹੋਰ ਜਿਹੜੇ ਜੀ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ ਜੀ। ਤੇ ਆਪਾਂ ਵੀ ਜਿੰਨੇ ਕਦੇ ਹੁੰਦਾ ਆਪਾਂ ਵੀ ਵੀਡੀਓ ਹੈ ਨਾ ਦੇਖ ਲੈਂਦੇ ਹਾਂ ਜੀ, ਲਾਈਕ ਕਰ ਦਿੰਦੇ ਹਾਂ, ਕਮੈਂਟ ਕਰ ਦਿੰਦੇ ਹਾਂ ਜੀ, ਸ਼ੇਅਰ ਵੀ ਕਰ ਦਿੰਦੇ ਹਾਂ। ਤੇ ਆਪਣੇ ਘਰੇ ਜੀ ਵਾਈਫਾਈ ਨਹੀਂ ਹੈਗਾ, ਕਈ ਵਾਰੀ ਜੇ ਆਪਣਾ ਨੈੱਟ ਮੁੱਕ ਜਾਵੇ, ਕਿਸੇ ਵੀਰ ਭੈਣ ਦੀ ਹੈ ਨਾ ਵੀਡੀਓ ਰਹਿ ਜਾਵੇ, ਆਪਾਂ ਅਗਲੇ ਦਿਨ ਦੇਖ ਲੈਂਦੇ ਹੁੰਦੇ ਹਾਂ ਜੀ। ਆਪਾਂ ਕਿਸੇ ਨੂੰ ਵੀ ਨਾਰਾਜ਼ ਨਹੀਂ ਕਰਦੇ ਹੈਗੇ ਜੀ। ਆਪਾਂ ਸਾਰੇ ਜੀ ਇੱਕ ਫੈਮਿਲੀ ਦੀ ਤਰ੍ਹਾਂ ਹੀ ਜੁੜੇ ਹੋਏ ਹਾਂ। ਬਸ ਜੀ ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ। ਆਪਾਂ ਥੋੜ੍ਹਾ ਥੋੜ੍ਹਾ ਜਿਹਾ ਲੂਣ ਮਿਰਚ ਪਾ ਲਾਂਗੇ ਜਦੋਂ ਪਿਆਜ਼ ਆਪਣੇ ਬਰਾਊਨ ਜਿਹੇ ਹੋ ਗਏ। ਆਪਾਂ ਇਹਦੇ ਵਿੱਚ ਲਸਣ ਵੀ ਐਡ ਕਰ ਸਕਦੇ ਹਾਂ। ਟਮਾਟਰ ਪਾ ਲਓ, ਲਸਣ ਪਾ ਲਓ, ਪਰ ਆਪਾਂ ਇਕੱਲੇ ਪਿਆਜ਼ ਦਾ ਹੀ ਤੜਕਾ ਲਾਇਆ। ਬਸ ਆਪਾਂ ਥੋੜ੍ਹੇ ਜਿਹੇ ਬਰਾਊਨ ਜਿਹੇ ਹੀ ਕਰਨੇ ਨੇ। ਹਾਂਜੀ, ਪਿਆਜ਼ ਆਪਣੇ ਹੋ ਗਏ ਜੀ ਬਰਾਊਨ ਜਿਹੇ। ਆਪਾਂ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਮਸਾਲੇ ਐਡ ਕਰ ਦਾਂਗੇ ਜੀ। ਥੋੜ੍ਹੇ ਜਿਹਾ ਆਪਾਂ ਗਰਮ ਮਸਾਲਾ ਪਾ ਦਾਂਗੇ ਜੀ, ਧਨੀਆ ਪਾਊਡਰ, ਹਲਦੀ ਪਾ ਦਾਂਗੇ ਜੀ, ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਲਾਲ ਮਿਰਚ ਤੇ ਆਪਾਂ ਨਮਕ ਐਡ ਕਰ ਦਾਂਗੇ। ਨਮਕ ਆਪਾਂ ਥੋੜ੍ਹਾ ਹੀ ਪਾਵਾਂਗੇ ਜੀ, ਕਿਉਂਕਿ ਆਪਾਂ ਦਾਲ ਦੇ ਨਾਲ ਸਰਵ ਕਰਨੀ ਆ। ਦਾਲ ਦੇ ਵਿੱਚ ਵੀ ਲੂਣ ਮਿਰਚ ਹੁੰਦਾ ਪੂਰਾ। ਇਹਨਾਂ ਨੂੰ ਵੀ ਆਪਾਂ 1 ਮਿੰਟ ਦੇ ਲਈ ਪਕਾ ਲਾਂਗੇ। ਜਿਹੜਾ ਆਪਣਾ ਲੂਣ ਮਿਰਚ ਹੈ ਜੀ, ਉਹ ਚੰਗੀ ਤਰ੍ਹਾਂ ਆਪਣਾ ਪੱਕ ਜੂਗਾ, ਕਿਉਂਕਿ ਹਲਦੀ ਪਾਈ ਹੈ ਜੀ, ਉਹ ਵੀ ਪੱਕ ਜੂਗੀ। ਆਪਾਂ ਜੀ 1 ਮਿੰਟ ਲਈ ਢੱਕ ਦਾਂਗੇ।
ਗੈਸ ਆਪਾਂ ਜੀ ਬੰਦ ਕਰਤਾ ਤੇ ਜਿਹੜਾ ਆਪਾਂ ਮਸਾਲਾ ਭੁੰਨ ਕੇ ਤਿਆਰ ਕਰਿਆ, ਇਹਨੂੰ 2 ਮਿੰਟ ਆਪਾਂ ਇਸੇ ਤਰ੍ਹਾਂ ਆਪਣਾ ਢਕਿਆ ਰਹੂਗਾ, ਫਿਰ ਆਪਾਂ ਚੌਲਾਂ ਦੇ ਵਿੱਚ ਐਡ ਕਰਾਂਗੇ ਜੀ। ਤੇ ਉਨੀ ਦੇਰ ਤੱਕ ਆਪਾਂ ਚੌਲਾਂ ਦਾ ਜਿਹੜਾ ਐਕਸਟਰਾ ਪਾਣੀ ਹੈ ਜੀ, ਉਹ ਬਾਹਰ ਕੱਢ ਦਿੰਨੇ ਹਾਂ। ਗੈਸ ਕਰ ਦਿੰਨੇ ਆ ਜੀ ਬੰਦ। ਹਾਂਜੀ, ਲਓ ਜੀ, ਆਪਾਂ ਨੇ ਚੌਲਾਂ ਦਾ ਐਕਸਟਰਾ ਪਾਣੀ ਕੱਢਤਾ। ਬਹੁਤ ਵਧੀਆ ਆਪਣੇ ਚੌਲ ਬਣੇ ਨੇ ਜੀ। ਹੁਣ ਆਪਾਂ ਜਿਹੜਾ ਤੜਕਾ ਬਣਾ ਕੇ ਤਿਆਰ ਕਰਿਆ, ਵਿੱਚ ਐਡ ਕਰ ਦਾਂਗੇ। ਹਾਂਜੀ, ਲਓ ਜੀ, ਆਪਾਂ ਨੇ ਸਾਰਾ ਤੜਕਾ ਚੌਲਾਂ ਦੇ ਵਿੱਚ ਐਡ ਕਰਤਾ। ਆਪਾਂ ਇਹਨੂੰ ਚਮਚੇ ਦੇ ਨਾਲ ਚੰਗੀ ਤਰ੍ਹਾਂ ਜੀ ਮਿਕਸ ਕਰ ਦਾਂਗੇ, ਕਿਉਂਕਿ ਚੌਲ ਆਪਣੇ ਗਰਮ ਨੇ। ਆਪਾਂ ਜੀ ਹਲਦੀ ਪਾ ਲਈ ਸੀਗੀ, ਹਲਦੀ ਦੇ ਨਾਲ ਵਿੱਚ ਬਹੁਤ ਵਧੀਆ ਕਲਰ ਆ ਜਾਂਦਾ। ਹਲਦੀ ਮੈਂ ਥੋੜ੍ਹੀ ਪਾਈ ਸੀਗੀ ਜੀ, ਜੇ ਜ਼ਿਆਦਾ ਪਾ ਲਈਏ ਫਿਰ ਤਾਂ ਬਿਲਕੁਲ ਹੀ ਹੋ ਜਾਂਦੇ ਨੇ ਪੀਲੇ। ਤੇ ਆਪਾਂ ਜੀ ਇਹਨਾਂ ਨੂੰ ਦਾਲ ਦੇ ਨਾਲ ਸਰਵ ਕਰਾਂਗੇ। ਇੱਧਰ ਨਾਲ ਦੀ ਨਾਲ ਜੀ ਆਪਾਂ ਨੇ ਦਾਲ ਵੀ ਰੱਖ ਲਈ ਗਰਮ ਹੋਣ ਵਾਸਤੇ। ਚੌਲਾਂ ਨੂੰ ਆਪਾਂ ਜੀ ਕਿਸੇ ਵੀ ਦਾਲ ਸਬਜ਼ੀ ਦੇ ਨਾਲ ਖਾ ਸਕਦੇ। ਦਾਲ ਆਪਣੀ ਬਹੁਤ ਸੋਹਣੀ ਜੀ ਗਾੜ੍ਹੀ ਗਾੜ੍ਹੀ ਬਣੀ ਹੋਈ ਹੈ। ਆਪਾਂ ਇਹਨੂੰ ਢੱਕ ਦਿੰਦੇ ਹਾਂ ਜੀ ਹਜੇ, ਜਦ ਤੱਕ ਆਪਣੀ ਦਾਲ ਵੀ ਹੋ ਜੂਗੀ ਗਰਮ। ਲਓ ਜੀ, ਆਪਾਂ ਨੇ ਚੌਲ ਪਾ ਲਏ ਪਲੇਟ ਦੇ ਵਿੱਚ, ਬਾਕੀ ਤੇ ਚੌਲ ਆਪਾਂ ਹਲੇ ਢੱਕ ਦਿੰਦੇ ਹਾਂ ਜੀ। ਤੇ ਦਾਲ ਵੀ ਜੀ ਆਪਣੀ ਗਰਮ ਹੋ ਗਈ, ਉਬਾਲੀ ਆ ਗਈ ਸੀਗੀ ਜੀ, ਆਪਾਂ ਨੇ ਗੈਸ ਕਰਤਾ ਸੀ ਬੰਦ। ਆਪਾਂ ਦਾਲ ਨੂੰ ਵੀ ਇੱਕ ਕੌਲੀ ਦੇ ਵਿੱਚ ਸਰਵ ਕਰ ਲਾਂਗੇ। ਕਈ ਵਾਰ ਜੀ ਦੁਪਹਿਰ ਦੇ ਟਾਈਮ ਮਨ ਕਰਦਾ ਹੁੰਦਾ ਵੀ ਇਸ ਤਰ੍ਹਾਂ ਦੇ ਹਲਕੇ ਜਿਹੇ ਚੌਲ ਜਿਹੇ ਬਣਾ ਕੇ ਖਾਈਏ। ਜੇ ਤੁਸੀਂ ਨਹੀਂ ਵੀ ਆਪਾਂ ਨਾ ਤੜਕਾ ਲਾਉਣਾ ਹੈਗਾ ਜੀ, ਆਪਾਂ ਬਿਨਾਂ ਤੜਕੇ ਤੋਂ ਵੀ ਚੌਲਾਂ ਨੂੰ ਬਣਾ ਸਕਦੇ ਹਾਂ। ਲਓ ਜੀ, ਆਪਾਂ ਨੇ ਪਲੇਟ ਦੇ ਵਿੱਚ ਪਾ ਲਏ ਚੌਲ, ਨਾਲ ਪਾ ਲਈ ਦਾਲ। ਮੈਂ ਜੀ ਜਦੋਂ ਵੀ ਨਮਕੀਨ ਚੌਲ ਬਣਾਉਂਦੀ ਹੁੰਦੀ ਹਾਂ, ਵਿੱਚ ਹਲਦੀ ਚੌਲਾਂ ਦੀ ਜ਼ਰੂਰ ਪਾਉਣੀ ਹੁੰਦੀ ਹਾਂ। ਚੌਲਾਂ ਦਾ ਟੇਸਟ ਵੀ ਵਧੀਆ ਆ ਜਾਂਦਾ ਤੇ ਚੌਲ ਆਪਣੇ ਦੇਖਣ ਦੇ ਵਿੱਚ ਵੀ ਵਧੀਆ ਲੱਗਦੇ ਨੇ। ਹਾਂਜੀ, ਚੌਲ ਬਣ ਕੇ ਤਿਆਰ ਨੇ ਜੀ। ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ ਜੀ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹਿਣ ਜੀ। ਸਾਰਿਆਂ ਨੂੰ ਧੰਨਵਾਦ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।